ਪਹਿਲਾਂ ਜਿਹੜਾ ਕਿਸਾਨ ਸੀਗਾ, ਪਹਿਲਾਂ ਜਦੋਂ ਆਰਗੈਨਿਕ ਖੇਤੀ ਹੁੰਦੀ ਸੀ, ਰੂੜੀ ਦੀ ਖਾਦ ਪਾਉਂਦੇ ਸੀ, ਠੀਕ ਆ। ਯੂਰੀਆ ਦਾ ਗੱਟਾ ਆਇਆ, ਯੂਰੀਆ ਦਾ ਗੱਟਾ ਜਦੋਂ ਆਇਆ, ਕਿਸਾਨ ਨੂੰ ਲਾਲਚ ਦਿੱਤਾ ਗਿਆ ਕਿ ਜੇ ਤੁਸੀਂ ਇਹ ਪਾਓਗੇ ਤਾਂ ਤੁਹਾਡੀ ਆਮਦਨ ਵਧੂਗੀ, ਇਹਦੇ ਨਾਲ ਫਰਕ ਪਊਗਾ ਆਮਦਨ ਦੇ ਵਿੱਚ। ਯੂਰੀਆ ਦਾ ਗੱਟਾ ਕਿੱਥੋਂ ਆਇਆ? ਦਿੱਤਾ ਤਾਂ ਸਰਕਾਰ ਨੇ। ਡੀਏਪੀ ਆਈ, ਡੀਏਪੀ ਸਾਨੂੰ ਕਿਹਨੇ ਦਿੱਤੀ? ਸਾਨੂੰ ਡੀਏਪੀ ਦਾ ਕੀ ਪਤਾ ਸੀ? ਅਸੀਂ ਤਾਂ ਸਿੱਧੇ ਸੀ, ਖਰਚੇ ਘੱਟ ਸੀ, ਠੀਕ ਆ।
ਢੇਰ ਪਾ
ਤੇ ਮਤਲਬ ਹੈ ਨਹੀਂ ਸੀਗਾ ਕੋਈ ਪੈਸੇ ਖਰਚਣ ਦਾ ਤਾਂ ਹੈ ਨਹੀਂ ਸੀ, ਕਿਉਂਕਿ ਹਰੇਕ ਚੀਜ਼ ਸਾਡੀ ਘਰ ਦੀ ਹੁੰਦੀ ਸੀਗੀ। ਤੇ ਸਾਨੂੰ ਯੂਰੀਆ ਦਿੱਤੀ ਕਿਹਨੇ? ਡੀਏਪੀ ਦਿੱਤੀ ਕਿਹਨੇ? ਸਰਕਾਰ ਨੇ ਦਿੱਤੀ ਆ।
ਆਮਦਨ ਤਾਂ ਵਧੀ ਨਹੀਂ, ਫਸਲਾਂ 'ਚ ਜ਼ਹਿਰ ਵੱਧ ਗਿਆ।
ਜ਼ਹਿਰ ਜ਼ਹਿਰ ਵੱਧ ਗਿਆ ਜੀ, ਲੋਕਾਂ ਦੇ ਖਰਚੇ ਵੱਧ ਗਏ। ਤੇ ਜੇ ਖਰਚੇ ਵੱਧ ਵੱਧ ਗਏ ਲੋਕਾਂ ਦੇ, ਤੇ ਖਰਚਾ ਕਰਨ ਵਾਸਤੇ ਕਮਾਈ ਵੀ ਹੋਣੀ ਚਾਹੀਦੀ ਹੈ, ਓਨੀ ਕਮਾਈ ਹੈ ਨਹੀਂ।
ਉਹ ਵੀ ਸਾਲੀ ਬਲੈਕ ਜਿਹੜੀ ਡੀਜੀਪੀ ਟੀ ਆਪਾਂ ਨੂੰ ਲੱਗਿਆ ਹੁਣ ਲੈਤੀ ਆਪਾਂ ਕਣਕ ਦੇ ਵਿੱਚ ਪਾਈ ਹੈ, ਸਾਨੂੰ ਬਲੈਕ ਮਿਲੀ ਹੈ ਜੀ, ਉਹ ਵੀ ਉਹਨਾਂ ਨੂੰ ਮਿਲੀ ਹੈ। ਸਾਨੂੰ ਸਟੇਟਾਂ ਵਿੱਚ ਤਾਂ ਆਈਓ ਨਹੀਂ, ਉਹ ਪਿੰਡਾਂ ਵਿੱਚ ਤਾਂ ਜੰਮੇ ਨਹੀਂ ਸਾਨੂੰ ਮਿਲੀ, ਬਲੈਕ ਮਿਲੀ ਹੈ।
ਤੇ ਫਿਰ ਡੀਏਪੀ ਦੇ ਨਾਲ ਸਾਨੂੰ ਪ੍ਰੋਡਕਟ ਥੋਪੇ ਜਾਂਦੇ ਆ ਕਿ ਆਹ ਮੈਗਨੀਜ਼ ਲੈ ਲਓ, ਆਹ ਲੈ ਲਓ। ਉਹ ਕਿਸਾਨ ਨੂੰ ਮਜਬੂਰੀ ਬਸ ਲੈਣੇ ਪੈਂਦੇ ਆ ਕਿ ਉਹ ਕਹਿੰਦੇ ਆ ਨਹੀਂ ਤਾਂ ਤੁਹਾਨੂੰ ਡੀਏਪੀ ਮਿਲਣੀ ਨਹੀਂਗੀ, ਜੇ ਤੁਸੀਂ ਆਹ ਨਾਲ ਪ੍ਰੋਡਕਟ ਲਾਓਗੇ ਤਾਂ ਤੁਹਾਨੂੰ ਫੇਰ ਡੀਏਪੀ ਮਿਲੂਗੀ।
ਉਹ ਚੁਕਾਉਣ ਲੱਗੇ ਜੀ ਫੀਡ, ਡੰਗਰਾਂ ਵਾਲਾ ਫੀਡ ਨਾ ਕਹਿੰਦੇ ਨਾਲ ਚੱਕੋ। ਹੁਣ ਜੀ ਮੈਂ ਚੱਕਾ ਜੀ ਤਿੰਨ ਸੌ ਥੈਲਾ, ਉਹ ਸਾਲਾ ਨਾਲ ਜੀ ਮੈਨੂੰ ਫੀਡ ਚੁਕਾਇਆ ਉਹਨੇ ਡੰਗਰਾਂ ਵਾਲਾ।
ਨਕਲੀ ਬੀਜ ਵੀ ਦਿੱਤੇ ਜਾਂਦੇ ਨੇ, ਮਾਮਲੇ ਸਾਹਮਣੇ ਆਉਂਦੇ ਨੇ।
ਨਕਲੀ ਬੀਜ ਦਿੱਤੇ ਜਾਂਦੇ ਆ ਜੀ, ਮਾਮਲੇ ਬਹੁਤ ਸਾਹਮਣੇ ਆਉਂਦੇ ਆ। ਕਿਸਾਨ ਗਰੀਬ ਆ ਤੇ ਜਿਹੜੇ ਕਿਸਾਨਾਂ ਤੋਂ ਕਮਾਈ ਕਰੀ ਜਾਂਦੇ ਆ ਉਹ ਅਮੀਰ ਆ। ਇੱਕ ਕਿਸੇ ਗਾਇਕ ਨੇ ਗਾਣਾ ਗਾਇਆ ਸੀ, ਕਹਿੰਦੇ ਗੁਥਲੀਆਂ ਵਿੱਚ ਬੰਦ ਕਰਕੇ ਪੱਟੂ, ਕਹਿੰਦੇ ਕਹਿੰਦੇ ਕਣਕ ਜਲੰਧਰੀ ਆ। ਕਣਕ ਤਾਂ ਸਾਡੀ ਆ, ਬੀਜ ਤਾਂ ਸਾਡੇ ਆ, ਸਾਡੇ ਬੀਜ ਆ, ਸਾਡੀ ਕਣਕ ਹੀ ਆ।
ਹੁਣ ਜੀ
ਫਿਰ ਫਰਕ ਕੀ ਆ? ਫਰਕ ਪੈਕਿੰਗ ਕਰਕੇ ਸਾਨੂੰ ਤੇ ਸਾਨੂੰ ਵਾਪਸ ਮੋੜੀ ਜਾਂਦੇ ਆ। ਉਹੀ ਸਾਨੂੰ ਗੱਟਾ ਚੌਵੀ ਚੌਵੀ ਸੌ ਦਾ, ਛੱਬੀ ਛੱਬੀ ਸੌ ਦਾ ਮਿਲੀ ਜਾਂਦਾ, ਠੀਕ ਆ। ਤੇ
सरकार की सरकार की नीतियों के कारण, सरकार जो सेंट्रल गवर्नमेंट की जो नीतियां हैं उसके नीतियों के कारण देश का किसान कर्ज में पैदा होता है और कर्ज में मर जाता है। क्यों? क्योंकि अभी तक एक जो पिछली सरकार थी एक कमेटी का कमेटी बनाई, स्वामीनाथन आयोग की रिपोर्ट रिपोर्ट लागू की थी, लेकिन वो रिपोर्ट आज तक लागू नहीं हुआ देश के अंदर। दूसरी बात यह है कि जब दो हज़ार चौदह में जब ये मौजूदा सरकार थी तो इसने वादा किया था, इसके मैनिफेस्टो में था कि जब हम सरकार जब सरकार में आएंगे तो स्वामीनाथन आयोग की रिपोर्ट को लागू करेंगे।
किसानों की जो लड़ाई है वो मांगों के खिलाफ नहीं है, वो जो सरकार के द्वारा जो वायदे वादे किए गए हैं उस वादा खिलाफी के है खिलाफ लड़ाई लड़ रहे हैं वो।
हाँ, वादा के खिलाफ ही है। नहीं नहीं, हमारी मांग है, हमारे नेता की मांग है। सबसे बड़ी दुर्भाग्य की बात है कि अन्न का दाता, अन्न को खिलाने वाला किसान आज आज जो है आमरण अनशन पर बैठा है और ये जो केंद्र में बैठी सरकार है और उसका कोई कोई किसी तरह का अब अभी तक किसी तरह की कार्रवाई नहीं हो रही है, न किसी तरह का कोई डेलीगेशन आ रहा है। ये बहुत देश के देश के लिए बहुत दुर्भाग्य की बात है।
ਇਸ ਵਾਰ ਕਿਸਾਨਾਂ ਨੇ ਬਾਸਮਤੀ ਲਾਈ ਸੀਗੀ ਜੀ, ਬਹੁਤ ਵੱਡੀ ਤਾਦਾਦ ਦੇ ਵਿੱਚ ਕਿਸਾਨਾਂ ਨੇ ਬਾਸਮਤੀ ਲਾਈ ਸੀ ਤੇ ਬਹੁਤ ਆਸ ਨਾਲ ਲਾਈ ਸੀ। ਕੁਦਰਤ ਵੱਲੋਂ ਬਾਸਮਤੀ ਦੇ ਝਾੜ ਘਟੇ ਤੇ ਫੇਰ ਕਿਸਾਨਾਂ ਨੂੰ ਰੇਟ ਵੱਲੋਂ ਮੰਡੀਆਂ ਦੇ ਵਿੱਚ ਰੋਲਿਆ ਗਿਆ। ਬੱਤੀ ਬੱਤੀ ਸੌ, ਤੇਤੀ ਤੇਤੀ ਸੌ, ਅਠਾਈ ਸੌ ਤੋਂ ਲੈ ਕੇ ਤਿੰਨ ਹਜ਼ਾਰ ਤੱਕ ਹੀ ਬਾਸਮਤੀ ਵਿਕੀ ਆ। ਜੇ ਸਾਨੂੰ ਐਮਐਸਪੀ ਮਿਲੇ, ਪੈਂਤੀ ਸੌ ਚਾਰ ਹਜ਼ਾਰ ਦਾ ਰੇਟ ਬੰਨਣ ਬਈ ਇੰਨਾ ਰੇਟ ਸਾਨੂੰ ਪੱਕਾ ਮਿਲੇ, ਤੇ ਕਿਸਾਨ ਬਾਸਮਤੀ ਲਾ ਕੇ ਕਿਸਾਨ ਵੀ ਅਮੀਰ ਹੋ ਸਕਦਾ। ਅੱਜ ਦੀ ਘੜੀ ਕਿਸਾਨ ਗਰੀਬ ਆ ਤੇ ਜਿਹੜੇ ਕਿਸਾਨਾਂ ਜਿਹੜੇ ਕਿਸਾਨਾਂ ਤੋਂ ਚੱਲਦੇ ਆ ਲੋਕ, ਜਿਵੇਂ ਸਾਡੇ ਬੀਜ ਸਾਨੂੰ ਹੀ ਵੇਚੇ ਜਾਂਦੇ ਆ, ਡੀਏਪੀ ਰੇਹਾਂ ਸਪਰੇਆਂ ਜਿਹੜੇ ਵੇਚੀ ਜਾਂਦੇ ਆ, ਉਹ ਅਮੀਰ ਹੋ ਗਏ, ਉਹ ਸਾਡੇ ਤੋਂ ਹੀ ਅਮੀਰ ਹੋ ਗਏ। ਸਰੋਂ ਸਾਡੀਆਂ ਅਮੀਰ ਤੇਲ ਕੱਢਣ ਵਾਲੇ ਆ ਜਿਹੜੇ, ਉਹਨਾਂ ਚੋਂ ਤੇਲ ਕੱਢ ਕੇ, ਸਰੋਂ ਸਾਡੀ ਆ ਕਿਸਾਨ ਦੀ, ਸਰੋਂ ਦੇ ਵਿੱਚੋਂ ਤੇਲ ਕੱਢਣ ਵਾਲਾ ਅਮੀਰ ਆ। ਜਿਹੜਾ ਤੇਲ ਕੱਢ ਕੇ ਆਪਦਾ ਬ੍ਰਾਂਡ ਬਣਾ ਕੇ ਤੇ ਉਹਨੂੰ ਵਿੱਚ ਪਾ ਕੇ ਵੇਚ ਰਿਹਾ, ਕਿਸਾਨ ਤੋਂ ਕੋਈ ਖਰੀਦਦਾ ਨਹੀਂ, ਉਹਨਾਂ ਤੋਂ ਖਰੀਦੀ ਜਾਂਦੇ ਆ। ਉਹ ਮਿਲਾਵਟਾਂ ਵੀ ਕਰਦੇ ਆ, ਉਹ ਮਿਲਾਵਟਾਂ ਵਾਲੀਆਂ ਵੀ ਚੰਗੀਆਂ ਲੱਗਦੀਆਂ, ਪਰ ਕਿਸਾਨ ਦੀ ਚੀਜ਼ ਚੰਗੀ ਨਹੀਂ ਲੱਗਦੀ ਗੀ।
ਬਿਲਕੁਲ, ਇੱਕ ਬਾਈ ਆਏ ਨੇ ਸਪੈਸ਼ਲ ਹੈਂਡੀਕੈਪ ਹੈ ਨਾ, ਆਏ ਨੇ, ਦੇਖੋ ਕਿਸ ਤਰ੍ਹਾਂ ਦੇਖਦੇ ਇਹਨਾਂ ਦੇ ਜਜ਼ਬੇ ਨੂੰ।
ਹਾਂਜੀ ਹਾਂਜੀ। ਇਹਨਾਂ ਦਾ ਜਜ਼ਬਾ ਬਹੁਤ ਵਧੀਆ ਜੀ ਕਿਸਾਨੀ ਲਈ। ਸਾਡੀ ਪੁਰਜ਼ੋਰ ਅਪੀਲ ਆ ਲੋਕਾਂ ਨੂੰ ਕਿ ਵੱਧ ਤੋਂ ਵੱਧ ਲੋਕ ਇੱਥੇ ਖਨੌਰੀ ਬਾਰਡਰ ਤੇ ਪਹੁੰਚਣ ਤਾਂ ਕਿ ਆਪਾਂ ਸਰਕਾਰ ਤੋਂ ਆਪਦੀਆਂ ਮੰਗਾਂ ਮਨਵਾ ਸਕੀਏ। ਸਾਡੇ ਬੁੱਢੇ ਜਰਨੈਲ ਵੇਖੋ ਤੁਸੀਂ, ਬਾਪੂ ਜਗਜੀਤ ਸਿੰਘ ਜੀ ਡੱਲੇਵਾਲ, ਅੱਜ ਬਾਈ ਦਿਨ ਹੋ ਗਏ ਉਹਨਾਂ ਨੂੰ ਧਰਨੇ ਤੋਂ ਬੈਠੇ ਨੂੰ। ਅਸੀਂ ਨੌਜਵਾਨ ਆ, ਅਸੀਂ ਵੀ ਪਹਿਰੇ ਪਹਿਰੇਦਾਰੀ ਕਰ ਰਹੇ ਆ ਡਾਂਗਾ ਸੋਟੀਆਂ ਲੈ ਕੇ, ਪਰ ਉਹਨਾਂ ਦੇ ਜਜ਼ਬੇ ਨੂੰ ਸਾਡਾ ਸਲਾਮ ਆ ਜੀ। ਬਾਪੂ ਜਗਜੀਤ ਸਿੰਘ ਡੱਲੇਵਾਲ।
ਸਟੱਡੀ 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 ਵੀ ਕਰ ਰਹੇ ਹੋ?
ਹਾਂਜੀ, ਮੈਂ B.Com ਕਰ ਰਿਹਾ ਜੀ, ਮੇਰੀ B.Com ਹੁਣ ਕੰਪਲੀਟ ਹੋ ਗਈ ਹੈ ਜੀ, ਤੇ ਨਾਲ ਨਾਲ ਮੈਂ ਖੇਤੀਬਾੜੀ ਦੇ ਵਿੱਚ ਰੁਚੀ ਰੱਖਦਾ ਜੀ। ਹਾਂਜੀ,
ਸਟੱਡੀ ਵੀ ਨਾਲ ਨਾਲ ਕਰ ਰਹੇ ਹੋ ਤੇ ਇੱਥੇ ਪਹਿਰੇਦਾਰੀ ਤੇ ਵੀ ਡਟੇ ਹੋਏ ਹੋ ਤੁਸੀਂ?
ਇੱਥੇ ਪਹਿਰੇਦਾਰੀ ਤੇ ਵੀ ਡਟੇ ਹੋਏ ਆ ਜੀ, ਕਿਉਂਕਿ ਇਹ ਸਾਡਾ ਫਰਜ਼ ਆ। ਸਾਡੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਦੇ ਚਾਰ ਪੁੱਤ ਵਾਰਤੇ ਸੀਗੇ ਤੇ ਮਾਪੇ ਕਹਿੰਦੇ ਆ ਬਈ ਆਪਦੇ ਜਵਾਕਾਂ ਨੂੰ ਇੱਥੇ ਭੇਜਦੇ ਨਹੀਂ, ਪਰ ਸਾਡੀ ਮਾਪਿਆਂ ਨੂੰ ਵੀ ਅਪੀਲ ਆ ਬਈ ਆਪਦੇ ਜਵਾਕਾਂ ਨੂੰ ਤੁਸੀਂ ਭੇਜੋ। ਇੱਥੇ ਵੇਖੋ ਜੀ, ਇਹ ਸਾਰੇ ਸਾਡੇ ਤੰਬੂ ਬਣੇ ਹੋਏ ਆ। ਜੇ ਮਾਪੇ ਆਪਦੇ ਜਵਾਕਾਂ ਨੂੰ ਇੱਥੇ ਭੇਜਣਗੇ ਨਾ, ਤੇ ਜਵਾਕ ਰਹਿਣਾ ਸਹਿਣਾ ਹੀ ਸਿੱਖਣਗੇ ਕਿ ਕਿਵੇਂ ਅਸੀਂ ਆਪਦੀ ਰੋਟੀ ਆਪ ਬਣਾ ਕੇ ਖਾ ਸਕਦੇ ਆ ਤੇ ਕਿਵੇਂ ਕਿਵੇਂ ਅਸੀਂ ਮਤਲਬ ਆਪਦੇ ਪਾਣੀ ਤੱਤੇ ਕਰਕੇ ਆਪ ਨਹਾ ਸਕਦੇ ਆ, ਰਹਿਣਾ ਸਹਿਣਾ ਸਿੱਖਦੇ ਆ। ਬਹੁਤ ਕੁਝ ਇੱਥੇ ਸਿੱਖਣ ਨੂੰ ਮਿਲਦਾ। ਹਾਂਜੀ
ਤੁਸੀਂ B.Com ਦੇ ਸਟੂਡੈਂਟ ਹੋ ਹਨਾ, ਇੱਕ ਇਹ ਵੀ ਆਉਂਦਾ ਵੀ ਵੱਡੇ ਵੱਡੇ ਕੋਰਸ ਕਰ ਲੈਂਦੇ ਨੇ, ਬਾਅਦ ਚ ਵਿੱਚ ਫਿਰ ਨੌਕਰੀਆਂ ਨਹੀਂ ਮਿਲਦੀਆਂ, ਤਾਂ ਹੀ ਤੁਸੀਂ ਖੇਤੀਬਾੜੀ 'ਚ ਰੁਚੀ ਰੱਖ ਰਹੇ ਹੋ?
ਹਾਂਜੀ, ਖੇਤੀਬਾੜੀ ਇੱਕ ਲਾਹੇਵੰਦ ਧੰਦਾ ਜੀ, ਖੇਤੀਬਾੜੀ ਇੱਕ ਬਹੁਤ ਲਾਹੇਵੰਦ ਧੰਦਾ। ਜੇ ਸਰਕਾਰਾਂ ਸਾਡੀਆਂ ਮਦਦ ਕਰਨ, ਸਾਨੂੰ ਸਾਡੀਆਂ ਫਸਲਾਂ ਦੇ, ਸਾਡੀਆਂ ਜਿੰਸਾਂ ਦੇ ਸਾਨੂੰ ਰੇਟ ਮਿਲਣ, ਤੇ ਕਿਸਾਨ ਹੋਰ ਵੀ ਬਹੁਤ ਸਾਰੀਆਂ ਫਸਲਾਂ ਉਗਾ ਸਕਦਾ, ਜਿਵੇਂ ਮੱਕੀ ਉਗਾ ਸਕਦਾ ਤੇ ਕਣਕ।
ਲੋਕ ਇਹ ਵੀ ਕਹਿੰਦੇ ਨੇ, ਕਹਿੰਦੇ ਤੁਸੀਂ ਹੋਰ ਫਸਲਾਂ ਦਾ ਰੁਖ ਕਿਉਂ ਨਹੀਂ ਕਰਦੇ ਰਵਾਇਤੀ ਫਸਲਾਂ ਤੋਂ ਹਟ ਕੇ? ਜਿਵੇਂ ਕਈ ਕਿਸਾਨ ਨੇ ਜਿਹੜੇ ਅਗਾਂਹ ਵਧੂ ਸੋਚ ਵਾਲੇ ਕਿਸਾਨ ਨੇ, ਉਹ ਡਰੈਗਨ ਫਰੂਟ ਦੀ ਖੇਤੀਆਂ ਕਰਦੇ ਨੇ, ਫੁੱਲਾਂ ਦੀ ਖੇਤੀਆਂ ਕਰਦੇ ਨੇ, ਐਵੋਕੈਡੋ ਉਗਾਉਂਦੇ ਨੇ, ਉਹ ਜਿਹੜੇ ਆਪਾਂ ਕਹਦੇ ਵਿਦੇਸ਼ੀ ਫਸਲ ਹੈ, ਉਹਨਾਂ ਦਾ ਰੁਖ ਕਿਉਂ ਨਹੀਂ ਕਰਦੇ ਤੁਸੀਂ?
ਸਰ, ਉਹਨਾਂ ਤੇ ਕਾਸਟ ਬਹੁਤ ਜ਼ਿਆਦਾ ਆਉਂਦੀ ਹੈ ਜੀ। ਸਟ੍ਰਾਬੇਰੀ ਦੀ ਤੁਸੀਂ ਗੱਲ ਕੀਤੀ ਹੈ, ਮੈਂ ਸਟ੍ਰਾਬੇਰੀ ਦੀ ਖੇਤੀ ਦੱਸਦਾ। ਜੇ ਸਟ੍ਰਾਬੇਰੀ ਦਾ ਪਲਾਂਟ ਲਾਉਣਾ ਨਾ, ਇੱਕ ਕਿਸਾਨ ਕੋਲੇ ਚਾਰ ਤੋਂ ਪੰਜ ਲੱਖ ਰੁਪਈਆ ਚਾਹੀਦਾ ਜੇ ਆਪਾਂ ਨੂੰ ਇੱਕ ਏਕੜ ਦੇ ਵਿੱਚ ਸਟ੍ਰਾਬੇਰੀ ਨੂੰ ਲਾਉਣਾ, ਉਹਦੀ ਪਨੀਰੀ ਤਿਆਰ ਕਰਕੇ ਲਾਉਣੀ ਆ। ਤੇ ਕਿਸਾਨ ਤਾਂ ਪਹਿਲਾਂ ਹੀ ਗਰੀਬ ਆ, ਸਰਕਾਰ ਪੰਜ ਲੱਖ ਰੁਪਏ ਦੀ ਇੱਕ ਏਕੜ ਦੇ ਵਿੱਚ ਪਨੀਰੀ ਤੁਸੀਂ ਮੈਨੂੰ ਦੱਸੋ ਲਾ ਸਕਦਾ ਪਹਿਲਾਂ? ਜੇ ਉਹਦੇ ਕੋਲੇ
ਛੋਟੇ ਵਰਗ ਦੇ ਕਿਸਾਨ ਇਹ ਇਦਾਂ ਦੀਆਂ ਖੇਤੀ ਨਹੀਂ ਕਰ ਸਕਦੇ ਤੁਹਾਡੇ ਹਿਸਾਬ ਨਾਲ?
ਇਦਾਂ ਦੀ ਖੇਤੀ ਨਹੀਂ ਕਰ ਸਕਦੇ। ਛੋਟੇ ਵਰਗ ਦੇ ਕਿਸਾਨ ਕਿਸੇ ਹਿਸਾਬ ਨਾਲ ਇਦਾਂ ਦੀ ਖੇਤੀ ਨਹੀਂ ਕਰ ਸਕਦੇਗੇ। ਜੇ ਸਰਕਾਰ ਸਾਡੀ ਮਦਦ ਕਰੇ। ਹੁਣ ਆਪਾਂ ਆਲੂ ਲਾਉਣੇ ਆ ਹਨਾ, ਆਲੂ ਦਾ ਕੋਈ ਪੱਕਾ ਰੇਟ ਨਹੀਂ। ਕਿਸੇ ਸਾਲ ਆਲੂ ਦਾ ਰੇਟ ਆ ਜਾਂਦਾ, ਕਿਸੇ ਸਾਲ ਆਲੂ ਦਾ ਰੇਟ ਨਹੀਂ ਆਉਂਦਾਗਾ ਹਨਾ, ਵੀ ਪੱਕਾ ਕੋਈ ਰੇਟ ਨਹੀਂਗਾ। ਜੇ ਆਲੂ ਲੱਗੇ, ਆਲੂ ਦੀ ਸਰਕਾਰੀ ਖਰੀਦ ਹੋਵੇ, ਸਾਨੂੰ ਐਮਐਸਪੀ ਮਿਲੇ, ਤੇ ਆਲੂ ਤੋਂ ਬਾਅਦ ਮੱਕੀ ਦੀ ਫਸਲ ਵਧੀਆ ਹੋ ਜਾਂਦੀ ਆ, ਤੇ ਉਹ ਤਿੰਨ ਤਿੰਨ ਫਸਲਾਂ ਹੋ ਜਾਣਗੀਆਂ, ਸਾਨੂੰ ਬਦਲਾਅ ਮਿਲ ਜਾਊਗਾ। ਪਰ ਸਰਕਾਰ ਸਾਡੀ ਕਿਸੇ ਵੀ ਪੱਖ ਦੇ ਵਿੱਚ ਮਦਦ ਹੀ ਨਹੀਂ ਨਾ ਕਰ ਰਹੀ। ਜੇ ਸਰਕਾਰ ਸਾਡੀ ਮਦਦ ਕਰੇ ਤੇ ਅਸੀਂ ਬਹੁਤ ਅਗਾਂਹ ਵੱਧ ਸਕਦੇ ਹਾਂ। ਖੇਤੀ ਇੱਕ ਬਹੁਤ ਲਾਹੇਵੰਦ ਧੰਦਾ।
ਸੋ ਦੇਖ ਸਕਦੇ ਹੋ ਜੀ, ਨੌਜਵਾਨਾਂ ਦੀ ਰਾਏ ਵੀ ਜਾਣੀ ਹੈ। B.Com ਦੇ ਸਟੂਡੈਂਟ ਨੇ ਜਿਹੜੇ ਕਿ ਮੋਰਚੇ ਤੇ ਪਹਿਰੇਦਾਰੀ ਤੇ ਡਟੇ ਹੋਏ ਨੇ। ਸੋ ਉੱਥੇ ਇੱਕ ਹੈਂਡੀਕੈਪ ਹੈਂਡੀਕੈਪ ਕਿਸਾਨ ਵੀ ਆਏ ਨੇ ਜਿਹੜੇ ਬਾਰਾਂ ਕਿੱਲੇ ਦੀ ਖੇਤੀ ਕਰਦੇ ਨੇ। ਸੋ ਇਹ ਵੀ ਵਿਸ਼ੇਸ਼ ਤੌਰ ਤੇ ਖਨੌਰੀ ਬਾਰਡਰ ਜਗਜੀਤ ਸਿੰਘ ਡੱਲੇਵਾਲ ਦਾ ਹੌਸਲਾ ਵਧਾਉਣ ਖਾਤਰ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਨੇ। ਸੋ ਹੋਰ ਵੀ ਤਸਵੀਰਾਂ ਦਿਖਾਵਾਂਗੇ ਖਨੌਰੀ ਬਾਰਡਰ ਤੋਂ ਮੇਰੇ ਸਹਿਯੋਗੀ।